ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਸਸਰਾਲੀ ਬੰਨ, ਤੁਹਾਨੂੰ ਲੈ ਕੇ ਜਾ ਰਹੇ ਹਾਂ। ਮੈਂ ਆ, ਮੇਰੇ ਨਾਲ ਤਿੰਨ ਫਰੈਂਡ ਹੋ ਰਹੇ, ਇਹ ਸੇਵਾ ਕਰਨ ਜਾ ਰਹੇ ਆ। ਕਹਿੰਦੇ ਅਸੀਂ ਜਾ ਕੇ ਸੇਵਾ ਕਰਨੀ ਆ। ਇਹਨਾਂ ਨੂੰ ਬੰਨ ਤੇ ਲੈ ਕੇ ਜਾ ਰਹੇ ਆ। ਕਹਿੰਦੇ ਅੱਗੇ ਦਾ ਹਾਲਤ ਬਹੁਤ ਬੁਰਾ ਆ, ਮੀਂਹ ਹੋ- ਮੀਂਹ ਪੈ ਰਿਹਾ ਬਹੁਤ ਤੇਜ਼। ਬਾਕੀ ਹੁਣ ਤੁਹਾਨੂੰ ਅੱਗੇ ਦੇ ਅੱਗੇ ਦਾ ਦਿਖਾਉਂਦੇ ਕਿ ਅੱਗੇ ਕੀ ਮਾਹੌਲ ਆ, ਕਿਸ ਤਰੀਕੇ ਦਾ ਅ, ਹੈਗਾ ਆ ਸਿਸਟਮ, ਕਿੰਨੀਆਂ ਟੀਮਾਂ ਲੱਗੀਆਂ ਹੋਈਆਂ ਆ। ਇਹ ਆਰਮੀ ਵੀ ਆਈ ਹੋਈ ਆ, ਐਨਡੀਆਰਐਫ ਦੀਆਂ ਟੀਮਾਂ ਲੱਗੀਆਂ ਹੋਈਆਂ ਆ, ਹੋਰ ਬਹੁਤ ਸਾਰੀ ਸੰਗਤ ਸੇਵਾ ਕਰ ਰਹੀ ਆ। ਉਹ ਸਾਰਾ ਤੁਹਾਨੂੰ ਅੱਗੇ ਦਿਖਾਉਂਦੇ ਆ।
ਸ਼ਾਇਦ ਸਾਡੀ
ਉਹ ਇੱਧਰ ਆਇਆ ਜਿੱਥੋਂ ਉਹ ਪਾ ਤਾਂ ਸੰਗਰੇ ਹੁਣ ਸਾਰੇ ਹੀ ਵੱਜਣਾ ਉੱਪਰ।
ਆ ਦੇ ਪਈਆਂ, ਪਰ ਬੱਬੀ ਵਾਲੀਆਂ ਗਏ ਵਾ, ਮੇਰੇ ਵਾਲੀਆਂ ਪਈਆਂ, ਉਹ ਮੇਰੇ ਵਾਲੀਆਂ।
ਬੱਬੀ ਵਾਲੀਆਂ ਹੈ ਨਹੀਂ, ਕੋਈ ਲੈ ਗਿਆ।
ਤੁਹਾਡੇ ਵਾਲੀਆਂ ਕਿੱਥੇ ਆ?
ਮੇਰੇ ਵਾਲੀਆਂ ਤਾਂ ਪਈਆਂ ਉਥੇ ਲਾ।
ਭਾਜੀ ਉਹਨਾਂ ਨੂੰ ਲੈ ਕੇ ਆਏ ਸੀਗੇ ਅਹ, ਸਸਰਾਲੀ ਬੰਨ ਦੇ ਉੱਤੇ। ਇੱਥੇ ਦੇਖ ਰਹੇ ਸੀ ਕੀ ਹੈਗਾ। ਇਹਨਾਂ ਨੇ ਥੋੜੀ ਜਿਹੀ ਚਲੋ ਸੇਵਾ ਵੀ ਕੀਤੀ, ਅਸੀਂ ਵੀ ਤੁਹਾਡੇ ਨਾਲ ਲੱਗੇ ਸੀਗੇ। ਮੈਂ ਭਾਜੀ ਨੂੰ ਪੁੱਛਦੇ ਹਾਂ ਕਿ ਕੀ ਹਾਲਾਤ ਨੇ, ਕੀ ਇਹਨਾਂ ਨੂੰ ਕੀ ਲੱਗ ਰਿਹਾ ਵਾ, ਕਿਸ ਤਰੀਕੇ ਦਾ ਮਾਹੌਲ ਇੱਥੇ ਹੈਗਾ। ਭਾਈ ਦੱਸੋ ਕੁਛ, ਕਿਸ ਤਰੀਕੇ ਦਾ ਲੱਗ ਰਿਹਾ, ਕੀ ਡੈਮ ਦੀ ਸਥਿਤੀ ਹੈ, ਬੰਨ ਦੀ ਸਥਿਤੀ, ਪਾਣੀ ਦਾ ਕੀ ਲੱਗਿਆ ਤੁਹਾਨੂੰ?
ਡੈਮ ਦੇ ਹਾਲਾਤ ਦੇਖ ਕੇ ਤਾਂ ਬਹੁਤ ਮਾੜੇ ਹਾਲਾਤ ਨੇ ਇੱਥੇ ਦਾ ਦੇਖਿਆ ਜਾਵੇ ਤਾਂ ਬਿਲਕੁਲ ਹੀ ਸਮਝ ਲਓ।
ਬਹੁਤ ਜ਼ਿਆਦਾ ਸੰਗਤ ਲੱਗੀ ਹੋਈ ਆ।
ਹਾਂਜੀ,
ਐਨਡੀਆਰਐਫ ਦੀਆਂ ਤਿੰਨ ਗੱਡੀਆਂ ਆਈਆਂ ਹੋਈਆਂ ਨੇ, ਮਿਲਟਰੀ ਦੀਆਂ ਦੋ ਤਿੰਨ ਗੱਡੀਆਂ ਆਈਆਂ ਹੋਈਆਂ ਨੇ, ਤਿੰਨ ਚਾਰ ਪਿੰਡ ਲੱਗੇ ਹੋਏ ਨੇ। ਔਰ ਤੁਸੀਂ ਦੇਖੋਗੇ ਕਿ ਸਾਡੇ ਕੋਲੋਂ ਡੈਮ ਦੇ ਨੇੜੇ ਨਹੀਂ ਜਾ ਹੋਇਆ। ਅਸੀਂ ਆ ਦੂਸਰੇ ਡੈਮ ਦੇ ਉੱਤੇ ਆ ਕੇ ਸ਼ੂਟ ਕਰ ਰਹੇ ਹਾਂ, ਉਹ ਵੀ ਤਾਂ ਕਿ ਅਸੀਂ ਸਿਰਫ ਇਹ ਜਾਣਕਾਰੀ ਦੇਣ ਦੇ ਲਈ ਕਿ ਇੱਧਰਲੀ ਸਾਈਡ ਨਾ ਆਓ, ਅਗਰ ਆਉਣਾ ਆ ਤਾਂ ਬਹੁਤ ਬਹੁਤ ਧਿਆਨ ਨਾਲ ਆਓ ਔਰ ਜਿੱਧਰਲੀ ਸਾਈਡ ਸੇਵਾ ਹੋ ਰਹੀ ਆ ਉੱਧਰਲੀ ਸਾਈਡ ਹੀ ਜਾਓ। ਔਰ ਸੇਵਾ ਵੀ ਬੜੇ ਧਿਆਨ ਨਾਲ ਕਰਨੀ ਆ ਕਿਉਂਕਿ ਪਾਣੀ ਦਾ ਵਹਾਅ ਬਹੁਤ ਤੇਜ਼ ਆ। ਉਹ ਪਿ- ਉਹਨਾਂ ਪਿੱਛੇ ਗੱਲ ਹੋਈ ਸੀ, ਉਹ ਕਹਿੰਦੇ ਕਿ ਅਸੀਂ ਪਚਾਨਵੇਂ ਮੀਟਰ ਡਿਸਟੈਂਸ ਨਾਪਿਆ ਸੀਗਾ ਜੋ ਕਿ ਪਾਣੀ ਦਾ ਸੀਗਾ, ਤੇ ਉਹ ਤੀਹ ਤੋਂ ਪੈਂਤੀ ਫੁੱਟ ਰਹਿ ਗਿਆ ਵਾ। ਔਰ ਜਿੱਥੇ ਬੰਨ ਨੂੰ ਢਾਹ ਲੱਗੀ ਹੋਈ ਆ, ਉਹ ਉਹ ਤਾਂ ਬਿਲਕੁਲ ਨਾਲ ਲੱਗਿਆ ਹੋਇਆ ਵਾ। ਸੋ ਇਸ ਕਰਕੇ ਥੋੜੀ ਜੀ ਇਹਤਿਆਤ ਦੇ ਨਾਲ ਆਓ ਜੇ ਇੱਧਰ ਨੂੰ ਆਉਣਾ ਆ।
ਬਾਕੀ ਜਿਹੜਾ ਹਾਲਾਤ ਦੇਖੇ ਗਏ ਡੈਮ ਦੇ, ਬਹੁਤ ਜ਼ਿਆਦਾ ਬੁਰੇ ਹਾਲਾਤ ਨੇ। ਅਸੀਂ ਖੁਦ ਦੇਖ ਕੇ ਆਏ ਹਾਂ, ਪਹਿਲੀ ਵਾਰ ਮੈਂ ਦੇਖਿਆ ਡੈਮ ਦੇ ਨੇੜੇ, ਇੰਨੀ ਨੇੜੇ ਆ ਕੇ।
ਔਰ ਰਸਤਾ ਇੰਨਾ ਜ਼ਿਆਦਾ ਖਰਾਬ ਆ। ਸਾਡੇ ਨਾਲ ਸਾਡੇ ਨਾਲ ਇੱਕ ਹੋਰ ਵੀਰ ਜੀ ਜੁੜੇ ਹੋਏ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ।
ਰਸਤਾ ਇੰਨਾ ਜ਼ਿਆਦਾ ਖਰਾਬ ਆ, ਤੁਸੀਂ ਮੇਰੀ ਇਹ ਦੇਖੋ ਜਰਾ, ਤੁਸੀਂ ਆਹ ਦੇਖੋ ਮੇਰੇ ਹਾਲਾਤ ਕਿੰਨੇ ਬੁਰੇ ਨੇ।
ਭਾਈ ਦੱਸੋ ਤੁਹਾਨੂੰ ਕਿਸ ਤਰੀਕੇ ਦਾ ਅ, ਲੱਗਿਆ ਕਿ ਇਹ
ਭਾਜੀ, ਬੂਤਗੜ੍ਹ ਬੰਨ ਨੂੰ ਦੇਖ ਕੇ ਤਾਂ ਇਦਾਂ ਲੱਗ ਰਿਹਾ ਕਿ ਪਾਣੀ ਹੁਣ ਵੀ ਇੱਥੇ ਆਏ ਨਾ, ਬਟ ਜਿਹੜਾ ਸਸਰਾਲੀ ਦਾ ਆਪਣਾ ਬੰਨ ਹੈ, ਉਹ ਤਾਂ ਬਿਲਕੁਲ ਮੇਨ ਬੰਨ ਦੇ ਨਾਲ ਚੱਲਦਾ ਆ ਰਿਹਾ ਜੀ।
ਹੂੰ।
ਬਿਲਕੁਲ ਨਾਲ ਲੱਗਿਆ ਹੋਇਆ ਪਾਣੀ, ਜੋ ਕਿ ਬਹੁਤ ਜ਼ਿਆਦਾ ਖਤਰਨਾਕ ਹੈਗਾ ਚੀਜ਼।
ਇੰਨਾ ਕੁ ਕਿ ਪੈਦਲ ਜਾਣ ਦਾ ਰਸਤਾ ਨਹੀਂ ਹੈਗਾ।